ਕੀ ਨਾ ਆਪਣਾ ਜੀ?
ਗੁਰਜੀਤ ਸਿੰਘ।
ਇਹ ਜਿਹੜੀ ਮੁੰਡੇ ਦੀ ਜਿਹੜੀ ਹੋਈ ਹੈ ਮੌਤ ਹੋਈ ਹੈ, ਕੀ ਮਾਮਲਾ ਨਾਲ, ਕਿੱਥੋਂ ਤੁਸੀਂ ਰਹਿਣ ਵਾਲੇ ਹੋ?
ਅਸੀਂ ਪਿੰਡ ਬੈਂਕੇ ਦੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਇਹ ਜੇ ਮੁੰਡੇ ਦਾ ਜਿਹੜੀ ਮੌਤ ਹੋਈ ਹੈ, ਕੀ ਨਾਮ ਕੀ ਸੀਗਾ ਇਹਦਾ?
ਇਹਦਾ ਹਰਪ੍ਰੀਤ ਸਿੰਘ ਹੈ ਜੀ।
ਇਹ ਕਿੰਨੀ ਉਮਰ ਸੀਗੀ ਇਹਨਾਂ ਦੀ?
ਇਹਦੀ ਉਮਰ ਚੌਵੀ ਸਾਲ ਜੀ।
ਪਰਿਵਾਰ 'ਚ ਕੌਣ ਕੌਣ ਸੀਗਾ?
ਇਹ ਮਾਤਾ ਪਿਤਾ, ਦੋ ਭੈਣਾਂ ਤੇ ਦੋ ਭਰਾ ਸੀ।
ਇਹ ਜਿਹੜੇ ਨੌਜਵਾਨ ਇੱਧਰ ਆਏ, ਕਿੰਨੇ ਮੁੰਡੇ ਆਏ ਸੀ ਇੱਧਰ ਨਹਾਉਣ ਵਾਸਤੇ ਜਾਂ ਘੁੰਮਣ ਵਾਸਤੇ?
ਇਹ ਛੇ ਮੁੰਡੇ ਆ ਇਹ।
ਇਹ ਇਹ ਕਾਹਦਾ ਕੰਮ ਕਰਦੇ ਸੀਗੇ?
ਇਹ ਫੀਲਡ ਦੇ ਵਿੱਚ ਕੰਮ ਕਰਦੇ ਸੀ। ਇਹੋ ਹੀ ਫਾਈਨੈਂਸ ਦਾ ਜਿਹੜਾ ਅਹ, ਪੈਸੇ ਪੂਸੇ ਘਰਾਂ ਦੇ ਵਿੱਚ ਦਿੰਦੇ ਆ।
ਠੀਕ ਹੈ ਜੀ, ਮੌਤ ਹੋ ਚੁੱਕੀ ਜੀ?
ਹਾਂਜੀ, ਹੋ ਗਈ।
ਅੱਛਾ ਜੀ, ਤਾਂ ਹੁਣ ਆਪਣੇ ਡੈੱਡ ਬੋਡੀ?
ਡੈਡ ਬੋਡੀ ਉੱਥੇ ਲੈ ਕੇ ਜਾ ਰਹੇ ਪੋਸਟਮਾਰਟਮ ਵਾਸਤੇ।
ਇਹ ਲੱਗਦਾ ਨਹੀਂ ਜਿੱਧਰ ਜਿਹੜੇ ਮੁੰਡੇ ਨਹਾਉਣ ਆਉਂਦੇ ਆ, ਇਹਨਾਂ ਨੂੰ ਨਹੀਂ ਨਹਾਉਣਾ ਚਾਹੀਦਾ ਸੀਗਾ ਇਸ ਤਰ੍ਹਾਂ?
ਪਰ ਇਹ ਤਾਂ ਪਹਿਲੀ ਵਾਰੀ ਚੱਕਰ ਇੱਧਰ ਹੋਇਆ ਹੈ।
ਤਾਂ ਬਾਕੀ ਦੇ ਛੇ ਮੁੰਡੇ ਠੀਕ ਠਾਕ ਹੈ?
ਹਾਂਜੀ, ਉਹ ਪੰਜ ਠੀਕ ਠਾਕ ਨੇ।
ਅ, ਸਰ, ਇਹ ਜੋ ਕੰਢੀ ਨਹਿਰ ਚੋਂ ਮੁੰਡੇ ਦੀ ਲਾਸ਼ ਮਿਲੀ ਹੈ, ਕਿ ਮਾਮਲਾ ਕੀ ਹੈ?
ਜੋ ਇਹ ਕੱਲ੍ਹ ਦੀ ਮਾਮਲਾ ਇਹ ਆ ਵੀ ਇਹ ਫਾਈਨੈਂਸ ਦਾ ਕੰਮ ਕਰਦੇ ਆ। ਹਰ ਇੱਕ ਪਿੰਡ ਪਿੰਡ ਜਾ ਕੇ ਆਪਣੇ ਜਿਹੜੇ ਆ ਇਹ ਅਮ, ਇਕੱਠਾ ਕਿਸ਼ਤਾਂ ਇਕੱਠੀਆਂ ਕਰਦੇ ਆ, ਜੋ ਉਹਨਾਂ ਦਾ ਦਫ਼ਤਰ ਮੁਕੇਰੀਆਂ। ਇਹ ਕੱਲ੍ਹ ਪੰਜ ਛੇ ਛੇ ਜਾਣੇ ਸੀਗੇ ਇਹ, ਜੋ ਕਲੈਕਸ਼ਨ ਕਰਨ ਆਏ ਸੀ ਪਿੰਡਾਂ ਦੇ ਵਿੱਚ, ਅਤੇ ਕੱਲ੍ਹ ਇਹ ਇੱਥੇ ਗਰਮੀ ਜ਼ਿਆਦਾ ਹੋਣ ਕਰਕੇ ਨਹਾਉਣ ਲੱਗ ਪਏ। ਇਹ ਜਿਹੜਾ ਅਮ, ਲੜਕਾ ਹੈਗਾ ਹਰਪ੍ਰੀਤ ਸਿੰਘ, ਇਹ ਤਰਨਤਾਰਨ ਨਾਲ ਨਾਲ ਸੰਬੰਧ ਰੱਖਦਾ ਆ ਅਤੇ ਨਹਾਉਂਦਿਆਂ ਸਮੇਂ ਇਹ ਡੁੱਬ ਗਿਆ ਨਹਿਰ ਦੇ ਵਿੱਚ।
ਸਰ, ਕਿੰਨੀ ਉਮਰ ਹੈ ਨੌਜਵਾਨ ਦੀ?
ਉਮਰ ਇਹਦੀ ਇੱਕੀ ਬਾਈ ਸਾਲ ਤੋਂ ਅਮ, ਪਲੱਸ ਹੀ ਹੋਣੀ ਆ ਜੀ।
ਸਰ, ਹੁਣ ਡੈੱਡ ਬੋਡੀ ਮਿਲ ਗਈ ਹੈ?
ਡੈੱਡ ਬੋਡੀ ਮਿਲ ਗਈ ਆ ਜੀ। ਅਤੇ ਅਸੀਂ ਹਾਂਜੀ, ਅਸੀਂ ਤੇ ਇਹਨਾਂ ਨੂੰ ਰ- ਹਰ ਰੋਜ਼ ਵੀ ਕੱਲ੍ਹ ਵੀ ਅਸੀਂ ਚੈੱਕ ਕੀਤਾ ਤੇ ਡੇਢ ਵਜੇ ਆਪਾਂ ਸਵਾ ਇੱਕ ਵਜੇ ਅਮ, ਰੇੜਾ ਰੌਂਡੀ ਮਾਰ ਕੇ ਗਏ ਆ।
ਤੇ ਪਰਿਵਾਰ ਵਾਲੇ?
ਉਸ ਵਕਤ ਕੋਈ ਵੀ ਨਹੀਂ ਸੀ ਨਹਿਰ ਦੇ ਵਿੱਚ, ਨਾ ਇੱਧਰ ਸੀ ਨਾ ਜਨਤ ਨਹਿਰ ਦੇ ਵਿੱਚ ਸੀ ਕੋਈ।
ਹੁਣ ਤੁਸੀਂ ਇਹ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਦੇ?
ਇਲਾਕਾ ਨਿਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਜੇਕਰ ਕੋਈ, ਚਲੋ ਅਸੀਂ ਵੀ ਗੇੜਾ ਰੱਖਦੇ ਹਾਂ ਰੋਜ਼ ਨਹਿਰ ਦੇ ਉੱਤੇ, ਜੇਕਰ ਕੋਈ ਤੁਹਾਨੂੰ ਇੱਦਾਂ ਦਾ ਬੰਦਾ ਵੀ ਨਹੀਂ ਟਲਦਾ ਨਹਾਉਣ ਤੋਂ, ਉਹ ਸਾਨੂੰ ਇਨਫੋਰਮ ਕੀਤਾ ਜਾਵੇ, ਆਪਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
Inspiring innovation, G N A University. Inspiring.